ਫਤਿਹਗੜ੍ਹ ਸਾਹਿਬ ਰੋਜ਼ਾ ਸ਼ਰੀਫ ਦੇ ਵਿਖੇ ਹਜ਼ਰਤ ਸ਼ੇਖ ਅਹਿਮਦ ਮੁਜਮਦ ਮੁਜੱਦਦ ਅਲਫਸਾਨੀ ਦੀ ਯਾਦ ਦੇ ਵਿੱਚ ਇੱਕ ਤੋਂ ਤਿੰਨ ਸਤੰਬਰ ਤੱਕ ਮਨਾਏ ਜਾ ਰਹੇ ਤਿੰਨ ਰੋਜ਼ਾ ਚਾਰ ਸੌ ਬਾਰ੍ਹਵੇਂ ਉਰਸ ਜਿਹੜਾ ਹੈ, ਉਸ ਮੌਕੇ ਤੇ ਪਾਕਿਸਤਾਨ ਦੇ ਹਾਈ ਕਮਿਸ਼ਨ ਸਾਦ ਅਹਿਮਦ ਵੜੈਚ ਪਹੁੰਚੇ। ਇਸ ਮੌਕੇ ਗੱਲਬਾਤ ਕਰਦੇ ਹੋਏ ਕਿਹਾ ਕਿ ਉਹਨਾਂ ਨੂੰ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਆ ਕੇ ਪੰਜਾਬ ਦਾ ਤੇ ਪ੍ਰਸ਼ਾਸਨ ਦਾ ਬਹੁਤ ਪਿਆਰ ਮਿਲਿਆ ਹੈ। ਉਹਨਾਂ ਕਿਹਾ ਕਿ ਸਾਨੂੰ ਆਪਣੀ ਭਾਈਚਾਰਕ ਸਾਂਝ ਬਣਾ ਕੇ ਰੱਖਣੇ ਚਾਹੀਦੇ ਨੇ ਤੇ ਆਉਣ ਵਾਲੇ ਬੱਚਿਆਂ ਨੂੰ ਇਸ ਦੀ ਸਿੱਖਿਆ ਜ਼ਰੂਰ ਦੇਣੀ ਚਾਹੀਦੀ ਹੈ ਕਿ ਰੋਜ਼ਾ ਸ਼ਰੀਫ ਫਤਿਹਗੜ੍ਹ ਸਾਹਿਬ ਵਿਖੇ ਆਉਣ ਵਾਲੇ ਸ਼ਰਧਾਲੂਆਂ ਦੀ ਸੰਖਿਆ ਘੱਟ ਹੋਣ ਤੇ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕ ਪਾਕਿਸਤਾਨ ਤੋਂ ਆਉਣਾ ਚਾਹੁੰਦੇ ਹਨ ਪਰ ਲੋਕਾਂ ਨੂੰ ਵੀਜ਼ਾ ਮਿਲਣ ਦੇ ਵਿੱਚ ਦੇਰੀ ਹੋਣ ਦੇ ਕਰਕੇ ਕਈ ਵਾਰ ਇੱਥੇ ਆ ਨਹੀਂ ਸਕਦੇ। ਉਹਨਾਂ ਇਹ ਵੀ ਕਿਹਾ ਕਿ ਭਾਰਤ ਸਰਕਾਰ ਨੂੰ ਇਸ ਸੋਧ ਕਰਨੀ ਚਾਹੀਦੀ ਹੈ। ਉੱਥੇ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਪਾਕਿਸਤਾਨ ਆਉਣ ਵਾਲੇ ਸ਼ਰਧਾਲੂ ਦੀ ਗਿਣਤੀ ਵਧਾਉਣ ਬਾਰੇ ਵੀ ਉਹਨਾਂ ਵੱਲੋਂ ਯਤਨ ਜਾਰੀ ਰਹਿੰਦੇ ਨੇ ਤੇ ਉਹਨਾਂ ਨੂੰ ਇਹ ਹੁੰਦਾ ਹੈ ਕਿ ਪਾਕਿਸਤਾਨ ਦੇ ਵੱਖ-ਵੱਖ ਧਾਰਮਿਕ ਸਥਾਨਾਂ ਤੇ ਵੱਧ ਤੋਂ ਵੱਧ ਲੋਕ ਇੰਡੀਆ ਤੋਂ ਆ ਸਕਣ।
ਮੈਂ ਪਹਿਲਾਂ ਤਾਂ ਜਿੰਨੇ ਵੀ ਸਾਡੇ ਭਰਾ ਆਏ ਹੈ, ਪਾਕਿਸਤਾਨ ਤੋਂ ਆਏ ਹੈ, ਇਹਨਾਂ ਦਾ ਹਿੰਦੁਸਤਾਨ ਦੀ ਇਸ ਪੰਜਾਬ ਦੀ ਧਰਤੀ ਤੇ ਪਹੁੰਚਣ ਤੇ, ਖਾਸ ਕਰਕੇ ਬਰਾਸ ਪਹੁੰਚਣ ਤੇ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਨੂੰ welcome ਕਰਦਾ, ਇਹਨਾਂ ਨੂੰ ਜੀ ਆਇਆਂ ਕਹਿਣਾ, ਇਹਨਾਂ ਨੂੰ ਖੁਸ਼ਾਮਦੀਦ, ਇਹਨਾਂ ਨੂੰ ਬਹੁਤ ਬਹੁਤ ਇਹਨਾਂ ਦਾ ਸਵਾਗਤ ਕਰਦਾ। ਸ਼ੁਕਰੀਆ। ਕਿਉਂਕਿ ਦੇਖੋ, ਭਾਵੇਂ ਉਹ ਸੰਤਾਲੀ ਉੱਨੀ ਸੌ ਸੰਤਾਲੀ ਚ ਉਜਾੜੇ ਪਏ, ਲੋਕੀ ਇੱਥੋਂ ਉੱਜੜ ਕੇ ਉਧਰ ਗਏ ਤੇ ਉਧਰੋਂ ਉੱਜੜ ਕੇ ਲੋਕ ਇੱਧਰ ਆਏ। ਸਾਡਾ ਪਿਛੋਕੜ ਵੀ ਜਿਹੜਾ, ਸਾਡੇ ਪੇਰੈਂਟਸ ਦਾ ਜਿਹੜਾ ਪਿਛੋਕੜ ਹੈ, ਮੇਰੇ ਬਜ਼ੁਰਗਾਂ ਦਾ ਜਿਹੜਾ ਪਿਛੋਕੜ ਹੈ, ਉਹ ਤਲਵੰਡੀ ਰਾਹ ਵਾਲੀ, ਉਹਨੂੰ ਅੱਜ ਕੱਲ੍ਹ ਗੁਜਰਾਂਵਾਲਾ ਕੈਂਟ ਕਿਹਾ ਜਾਂਦਾ। ਔਰ ਜਿਹੜੇ ਮੇਰੇ ਨਾਨਕਾ ਪਿੰਡ ਸੀ, ਉਹ ਉਹਨਾਂ ਦਾ ਸਿਆਲਕੋਟ ਦੇ ਵਿੱਚ ਉੱਠੀਆਂ ਗਲੋਟੀਆਂ ਪਿੰਡ ਸੀ। ਕਿਉਂਕਿ ਜਿਹੜੇ ਬੰਦੇ ਜਦੋਂ ਇਹ ਨਫ਼ਰਤ ਦਾ ਸਿਲਸਿਲਾ ਚੱਲਦਾ ਹੈ, ਜਦੋਂ ਖੂਨ ਡੁੱਲਦਾ ਹੈ ਤੇ ਬੜਾ ਬੜਾ ਕਹਿਰ ਹੁੰਦਾ ਜਦੋਂ, ਤੇ ਰੂਹਾਂ ਵੀ ਕੰਬਦੀਆਂ ਨੇ, ਕੰਧਾਂ ਵੀ ਕੰਬਦੀਆਂ ਨੇ। ਔਰ ਸਭ ਤੋਂ ਵੱਡਾ ਜਿਹੜਾ ਭਾਈਚਾਰਾ, ਇਹਦੇ ਨਾਲੋਂ ਵੱਡੀ ਕੋਈ ਵੀ ਮਿਸਾਲ ਨਹੀਂ ਦੁਨੀਆ ਦਾ। ਦੇਖੋ ਨਾ, ਸਾਨੂੰ ਇਹ ਪਸ਼ੂਆਂ ਤੋਂ, ਪੰਛੀਆਂ ਤੋਂ ਸਿੱਖਣਾ ਚਾਹੀਦਾ। ਪੰਛੀਆਂ ਵਾਸਤੇ ਕੋਈ ਬਾਰਡਰ ਨਹੀਂ। ਪੰਛੀ ਉੱਡ ਕੇ ਭਾਵੇਂ ਉੱਧਰ ਚੱਲ ਜਾਣ ਤੇ ਕਦੇ ਭਾਵੇਂ ਪੰਛੀ ਉੱਡ ਕੇ ਇੱਧਰ ਆ ਜਾਣ, ਉਹਨਾਂ ਦਾ ਨਾ ਉਹ ਹਿੰਦੁਸਤਾਨੀ ਤੇ ਉਹਨਾਂ ਪਾਕਿਸਤਾਨੀ ਤੇ ਨਾ ਕੋਈ ਇਰਾਨੀ ਤੇ ਨਾ ਕੋਈ ਇਰਾਕੀ। ਸਾਨੂੰ ਇਹਨਾਂ ਤੋਂ ਕੁਝ ਸਿੱਖਣਾ ਚਾਹੀਦਾ, ਪੰਛੀਆਂ ਤੋਂ, ਕਿਉਂਕਿ ਅਸੀਂ ਵੀ ਦੁਨੀਆ ਤੇ ਆਏ ਹਾਂ, ਅਸੀਂ ਵੀ ਪੰਛੀ ਹਾਂ। ਚਾਰ ਦਿਨ ਦਾ ਮੇਲਾ ਹੈ, ਪਤਾ ਨਹੀਂ ਕਦੋਂ ਉਸ ਮਾਲਕ ਦਾ, ਉਸ ਅੱਲਾਹ ਤਾਲਾ ਦਾ, ਉਸ ਵਾਹਿਗੁਰੂ ਦਾ, ਉਸ ਜਿਹਨੂੰ ਵੀ ਕੋਈ ਮੰਨਦਾ ਹੈ, ਪਤਾ ਨਹੀਂ ਕਦੋਂ ਕਦੋਂ ਬੁਲਾਵਾ ਆ ਜਾਵੇ। ਤੇ ਇਨਸਾਨੀਅਤ ਨਾਲੋਂ, ਪਿਆਰ ਨਾਲੋਂ ਵੱਡਾ ਕੋਈ ਧਰਮ ਨਹੀਂ ਮੇਰੀ ਸੋਚ ਦੇ ਮੁਤਾਬਕ। ਔਰ ਇਹ ਆਏ ਨੇ ਔਰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਇੰਨੀ ਗੱਲ ਕਹਿਣੀ ਚਾਹੁੰਦਾ ਵੀ ਵੱਧ ਤੋਂ ਵੱਧ ਆਇਆ ਕਰੋ ਔਰ ਸਾਨੂੰ ਤੁਹਾਡੀ ਸੇਵਾ ਕਰਨ ਦਾ ਮੌਕਾ ਮਿਲੇ। ਤੁਹਾਡੀ ਅਸੀਂ ਸੇਵਾ ਕਰਕੇ ਸਾਨੂੰ ਇਦਾਂ ਲੱਗਦਾ ਜਿੱਦਾਂ ਸਾਡੇ ਆਪਣੇ ਵਿਛੜੇ ਹੋਏ ਭਰਾ ਸਾਨੂੰ ਜਦੋਂ ਮਿਲਦੇ ਆ ਨਾ, ਤੇ ਕਹਿੰਦੇ ਵੀ ਬੜਾ ਸਕੂਨ ਮਿਲਦਾ। ਉਹਦਾ ਸ਼ਬਦਾਂ ਰਾਹੀਂ ਉਚਾਰਨ ਕਰਨਾ ਬੜਾ ਔਖਾ ਹੈ। ਮੈਂ ਆਪਣੇ ਵੱਲੋਂ ਤੁਹਾਨੂੰ ਇੱਕ ਵਾਰੀ ਫੇਰ ਪੰਜਾਬ ਆਉਣ ਤੇ, ਸਰਹੰਦ ਆਉਣ ਤੇ, ਇਸ ਬਰਾਸ ਦੀ ਧਰਤੀ ਤੇ ਆਉਣ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਕਰਦਾ। ਇਹਨਾਂ ਹੀ ਸ਼ਬਦਾਂ ਦੇ ਨਾਲ ਇੱਕ ਵਾਰੀ ਫੇਰ ਤੁਹਾਡਾ ਬਹੁਤ ਬਹੁਤ ਧੰਨਵਾਦ ਔਰ ਤੁਹਾਡੇ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਰਿਆਂ ਨੂੰ ਸਾਰਿਆਂ ਨੂੰ ਇਸ ਦੁਨੀਆ ਦੇ ਵਿੱਚ ਅੱਜ YouTube, Facebook ਦਾ ਜ਼ਮਾਨਾ ਹੈ, ਤੁਸੀਂ ਸਾਰਿਆਂ ਦੇ ਰੂਬਰੂ ਕਰ ਰਹੇ ਹੋ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅਸਲਾਮ ਅਲੈਕਮ, ਆਦਾਬ, ਸਤਿ ਸ਼੍ਰੀ ਅਕਾਲ, ਨਮਸਤੇ। ਪਹਿਲਾਂ ਤਾਂ ਇਸ ਮੁਕੱਦਸ ਧਰਤੀ ਤੋਂ, ਬਰਾਸ ਦੀ ਧਰਤੀ ਤੋਂ, ਮੈਂ ਇਸ ਪੰਜਾਬ ਦੀ ਜ਼ਰਖੇਜ਼ ਸਰਜ਼ਮੀਨ ਤੋਂ, ਮੈਂ ਆਪਣੇ ਪਾਕਿਸਤਾਨ ਤੋਂ ਜਿੰਨੇ ਵੀ ਮੇਰੇ ਭਾਈਚਾਰੇ ਦੇ ਦੋ ਸਾਡੇ ਦੋਸਤ, ਸਾਡੇ ਭਰਾ, ਸਾਡੇ ਵਿਛੜੇ ਹੋਏ ਆਏ ਨੇ, ਉਹਨਾਂ ਦਾ ਮੈਂ ਖੈਰ ਮਕਦਮ ਕਰਦਾ ਤੇ ਦਿਲੋਂ, ਤਹਿ ਦਿਲੋਂ ਮੈਂ ਉਹਨਾਂ ਦਾ ਖੈਰ ਮਕਦਮ ਕਰਦੇ ਹੋਏ ਇੱਥੇ ਦਿਲ ਦੀ ਗਹਿਰਾਈਆਂ ਤੋਂ ਸਮੂਹ ਇਲਾਕੇ ਵਾਸੀਆਂ ਵੱਲੋਂ, ਸਮੂਹ ਪੰਚਾਇਤ ਬਰਾਸ, ਸਮੂਹ ਇਲਾਕਾ, ਮੈਂ ਇਹਨਾਂ ਦਾ ਖੈਰ ਮਕਦਮ ਕਰਦਾ ਕਿ ਤੁਸੀਂ ਸਾਨੂੰ ਆ ਕੇ ਬਹੁਤ ਵੱਡੀ ਇੱਜ਼ਤ ਬਖਸ਼ੀ ਤੇ ਤੁਹਾਡੀ ਇੱਜ਼ਤ ਤੇ ਉਹਦੇ ਵਿੱਚ।